ਹੁਣ ਤੁਹਾਡਾ ਮੇਰੇ ਤੇ ਸਵਾਲ ਹੈ ਵੀ ਭਾਈ ਸਾਹਿਬ ਤੁਸੀਂ ਇੱਕ ਘੰਟਾ ਲਾਇਆ ਹੈ, ਗੱਲਾਂ ਤੁਸੀਂ ਹਰਗੋਬਿੰਦ ਸੱਚੇ ਪਾਤਸ਼ਾਹ ਦੀਆਂ ਕੀਤੀਆਂ ਨੇ। ਹੁਣ ਤੁਸੀਂ ਕਹਿੰਦੇ ਹੋ ਗੱਲ ਕਰਮ ਗਤੀ ਤੇ ਘੁੰਮਦੀ ਹੈ ਵੀ ਕਰਮ ਗਤੀ ਬੰਦੇ ਨੂੰ ਮਾਰ ਦਿੰਦੀ ਹੈ। ਗੁਰੂ ਕੇ ਸਿੱਖੋ, ਕਰਮ ਚੰਗੇ ਹੋਣ ਬੰਦੇ ਦਾ ਢੋ ਢੁਕ ਜਾਂਦਾ ਜੇ, ਕਰਮ ਮਾੜੇ ਹੋਣ ਤੇ ਇਹੋ ਜਿਹੀ ਜਗ੍ਹਾ ਤੇ ਪਰਮਾਤਮਾ ਸੁੱਟਦਾ, ਢੋਈ ਨਹੀਂ ਜੇ ਮਿਲਦੀ। ਗੋਇੰਦਵਾਲ ਦੀ ਨਗਰੀ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਜੇ ਖਡੂਰ ਸਾਹਿਬ, ਜਿੱਥੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤਪਿਆਣੇ ਦੀ ਧਰਤੀ ਤੇ ਤਪ ਕਰਦੇ ਸਨ। ਉੱਥੋਂ ਦਾ ਰਹਿਣ ਵਾਲਾ ਚੌਧਰੀ। ਹੁਣ ਆਪਾਂ ਕਹਿੰਦੇ ਨਾ ਵੀ ਸਾਡਾ ਕਿਹੜਾ ਕਾਕਾ ਲੱਗਾ, ਲੱਗਾ ਤੇ ਗੁਆਂਢੀਆਂ ਦਾ ਲੱਗਾ ਤੇ ਵੇਚਦਾ ਕੌਣ ਹੈ? ਠੇਠਰ ਦਾ ਪਤਾ ਵੀ ਹੈ ਵੀ ਪਿੰਡ 'ਚ ਵੇਚਦਾ ਕੌਣ ਹੈ, ਬੰਦੇ ਫੜਦੇ ਹੀ ਨਹੀਂ। ਗੁਰੂ ਕੇ ਸਿੱਖੋ, ਇਹ ਅੱਗ ਜੰਗਲ ਦੀ ਤਰ੍ਹਾਂ ਵੱਧਦੀ ਜਾਵੇਗੀ। ਤੁਸੀਂ ਨਹੀਂ ਮਰਦੋਂ ਖਲੋਗੇ ਤੇ ਕੌਣ ਖਲੋਵੇਗਾ? ਚੌਲ ਖਾਣਿਆਂ ਥੋੜੀ ਖਲੋਣਾ ਹੈ। ਆ ਬੰਬ ਚੱਲੇ, ਸਾਰੀਆਂ ਟ੍ਰੇਨਾਂ ਭਰ ਕੇ ਪਿੱਛੇ ਨੂੰ ਚਲੀਆਂ ਗਈਆਂ, ਇਹਨਾਂ ਥੋੜੀ ਖਲੋਣਾ ਹੈ। ਖਲੋਣਾ ਤੁਹਾਨੂੰ ਪੈਣਾ ਤੇ ਬੱਚੇ ਨੇ ਤੁਹਾਡੇ ਬਾਈ ਬਾਈ ਸਾਲ ਪਾਲ ਕੇ। ਮੈਂ ਤਾਂ ਹੈਰਾਨ ਆ ਵੀ ਤੁਸੀਂ ਇਹਨਾਂ ਚਵਲਾਂ ਨੂੰ ਦੇ ਕਿਵੇਂ ਦਿੰਦੇ ਹੋ, ਪਿੰਡ ਦੇ ਵਿੱਚ ਗੰਦ ਆਉਣ ਕਿਵੇਂ ਦਿੰਦੇ ਹੋ? ਇੱਕ ਲੱਕ ਬੰਨ੍ਹ ਕੇ ਤੁਰੋ ਨਾ ਸਰਕਾਰਾਂ ਕੁਝ ਕਰਦੀਆਂ ਜੇ, ਇਹ ਗੋਂਗਲੂ ਤੋਂ ਮਿੱਟੀ ਝਾੜਦੀਆਂ ਨੇ ਤੇ ਜਿਹੜੇ ਕਰਦੇ ਨੇ ਉਹਨਾਂ ਨੂੰ ਡਿਬਲੂਗੜ੍ਹ ਵਿਖਾ ਦਿਆ ਕਰਦੇ ਨੇ। ਏਦਾਂ ਨਾ ਕਰੋ, ਤਕੜੇ ਹੋ, ਆਪਣੇ ਪਿੰਡ ਦੀ ਰਾਖੀ ਆਪ ਕਰੋ। ਜਿਹੜੇ ਆਪਣੇ ਪਿੰਡ ਦੀ ਰਾਖੀ ਕਰਦੇ ਨੇ, ਗਿਆਨ ਦਾ ਦੀਵਾ ਉਹਨਾਂ ਦੇ ਅੰਦਰ ਚੱਲਦਾ ਜੇ। ਬਾਰਾਂ ਸਾਲ ਦਾ ਬੱਚਾ ਹੱਥ ਤੇ ਦੀਵਾ ਜਗਾ ਕੇ ਤੁਰਿਆ ਆਉਂਦਾ ਤੇ ਕੋਈ ਸਾਧੂ ਮਿਲ ਪਿਆ। ਉਹਨੇ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹਨੇ ਗਾੜੀਓਂ ਆਖਿਆ, ਬਾਬਾ ਜੀ ਧਰਮਸ਼ਾਲਾ ਦੇ ਵਿੱਚੋਂ। ਸਾਧੂ ਨੇ ਫਿਰ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹਨੇ ਆਖਿਆ, ਜੀ ਧਰਮਸ਼ਾਲਾ ਚੋਂ। ਤੀਜੀ ਵਾਰ ਫਿਰ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹ ਕਹਿੰਦਾ, ਬਾਬਾ ਜੀ ਆਦੀਵਾਸੀ ਲੋਕ ਸਾਂ, ਪੱਥਰ ਤੇ ਪੱਥਰ ਨੂੰ ਘਸਾ ਕੇ ਅੱਗ ਕੱਢਦੇ ਸਾਂ, ਮਸੀ ਦਿਨੀ ਪੱਥਰ ਗਰਮ ਹੁੰਦਾ ਸੀ, ਫਿਰ ਉਹਦੇ ਤੇ ਸੁੱਕੇ ਕੱਖ ਰੱਖ ਕੇ ਫੂਕ ਮਾਰਦੇ ਸਾਂ, ਅੱਗ ਬਲ ਜਾਂਦੀ, ਸਾਰਾ ਸ਼ਹਿਰ ਹੀ ਪੱਥਰ ਤੇ ਪੱਥਰ ਘਸਾਈ ਜਾਂਦਾ ਸੀ। ਬੁੱਧੀਵਾਨ ਲੋਕ ਇਕੱਠੇ ਹੋਏ, ਸਾਡੇ ਕੋਲ ਜੰਗਲ ਬੇਸ਼ੁਮਾਰ ਹੈ, ਜੰਗਲ ਕੱਟਿਆ ਗਿਆ, ਧਰਮਸ਼ਾਲਾ ਤਿਆਰ ਕੀਤੀ ਗਈ, ਉਹਦੇ ਵਿੱਚ ਲੱਕੜਾਂ ਭਰ ਦਿੱਤੀਆਂ ਗਈਆਂ ਤੇ ਘਰ ਪ੍ਰਤੀ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਗਈ, ਲੱਕੜ ਤੇ ਲੱਕੜ ਨੂੰ ਰੱਖੀ ਜਾਂਦਾ ਤੇ ਸਾਰਾ ਸ਼ਹਿਰ ਉੱਥੋਂ ਅੱਗ ਲੈ ਕੇ ਆਉਂਦਾ ਹੈ। ਮੈਂ ਵੀ ਉੱਥੋਂ ਲੈ ਕੇ ਆਇਆ ਹੈ ਬਾਬਾ, ਮੈਂ ਪ੍ਰਕਾਸ਼ ਧਰਮਸ਼ਾਲਾ ਚੋਂ ਲੈ ਕੇ ਆਇਆ ਹੈ। ਜਦੋਂ ਚੌਥੀ ਵੇਰਾ ਸੰਤ ਨੇ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਕਹਿੰਦੇ ਬਾਰਾਂ ਸਾਲ ਦੇ ਬੱਚੇ ਬੱਚੇ ਨੇ ਪੱਲੂ ਮਾਰ ਕੇ ਦੀਵਾ ਬੁਝਾ ਦਿੱਤਾ। ਬਾਬਾ ਮੈਨੂੰ ਨਹੀਂ ਪਤਾ ਪ੍ਰਕਾਸ਼ ਕਿੱਥੋਂ ਆਇਆ ਹੈ, ਪਰ ਮੈਨੂੰ ਦੱਸ ਕੇ ਤਾਂ ਜਾ ਪ੍ਰਕਾਸ਼ ਗਿਆ ਕਿੱਥੇ ਹੈ। ਜਾਈ ਨਾ, ਮੈਨੂੰ ਦੱਸ ਕੇ ਜਾਈ ਪ੍ਰਕਾਸ਼ ਗਿਆ ਕਿੱਥੇ ਹੈ। ਹੁਣ ਸਾਧੂ ਦੇ ਗਲ ਵਕੜੀ ਪੈ ਗਈ ਵੀ ਕਰਾਂ ਕੀ, ਉਹ ਬਾਰਾਂ ਸਾਲ ਦਾ ਕਾਕਾ ਘੇਰ ਕੇ ਪੈ ਗਿਆ ਹੈ। ਮੈਨੂੰ ਨਹੀਂ ਪਤਾ ਬਾਬਾ ਪ੍ਰਕਾਸ਼ ਕਿੱਥੋਂ ਆਇਆ ਹੈ, ਪਰ ਤੂੰ ਦੱਸ ਪ੍ਰਕਾਸ਼ ਗਿਆ ਕਿੱਥੇ ਹੈ। ਕਹਿੰਦੇ ਸਾਧੂ ਪੂਰਾ ਭਾਂਡਾ ਸੀ, ਆਟੇ ਵਾਂਗ ਸਾਧ ਥੋੜੀ ਸੀ, ਤਤ ਬੇਤਾ ਸੀ, ਬੰਦਗੀ ਵਾਲਾ ਸੀ, ਜਿਹਦੀ ਬਾਬਤ ਗੁਰਬਾਣੀ ਕਹਿੰਦੀ ਸੰਤ ਅਨੰਤੇ ਅੰਤਰ ਨਾਹੀ। ਉਹਨੇ ਕਲਾਵੇ ਚ ਲਿਆ, ਕਹਿੰਦਾ ਕਾਕਾ ਅੱਗ ਅੰਗੀਠੀ ਚ ਬਾਲ ਦਿੱਤੀ ਜਾਵੇ, ਅੱਗ ਚੁੱਲ੍ਹੇ 'ਚ ਬਾਲ ਦਿੱਤੀ ਜਾਵੇ, ਅੱਗ ਉਤਾਂਹ ਨੂੰ ਜਾਂਦੀ ਹੈ। ਬਾਰਾਂ ਸਾਲ ਦੇ ਬੱਚੇ ਨੇ ਪੁੱਛਿਆ, ਬਾਬਾ ਅੱਗ ਉਤਾਂਹ ਨੂੰ ਕਿਉਂ ਜਾਂਦੀ ਹੈ? ਉਹਨੇ ਆਖਿਆ, ਪੁੱਤਰਾ ਇਹਦਾ ਮੇਨ ਧੁਰਾ ਸੂਰਜ ਹੈ ਤੇ ਜਿੰਨਾ ਚਿਰ ਤੱਕ ਅੱਗ ਸੂਰਜ ਵਿੱਚ ਅਭੇਦ ਨਹੀਂ ਹੁੰਦੀ, ਓਨਾ ਚਿਰ ਸ਼ਾਂਤੀ ਨਹੀਂ ਪਾਉਂਦੀ। ਪਾਣੀ ਪਹਾੜ ਵਿੱਚੋਂ ਆਵੇ, ਪਾਣੀ ਨਦੀ ਵਿੱਚੋਂ ਆਵੇ, ਪਾਣੀ ਕਿਸੇ ਦਰਿਆ ਦਾ ਕੰਢਾ ਟੁੱਟ ਜਾਵੇ ਤੇ ਪਾਣੀ ਨਿਵਾਨ ਵਾਲੇ ਪਾਸੇ ਨੂੰ ਆਉਂਦਾ ਹੈ। ਬਾਰਾਂ ਸਾਲ ਦੇ ਕਾਕੇ ਨੇ ਪੁੱਛਿਆ, ਬਾਬਾ ਪਾਣੀ ਨਿਵਾਨ ਵਾਲੇ ਪਾਸੇ ਨੂੰ ਕਿਉਂ ਆਉਂਦਾ ਹੈ? ਉਹ ਤਾਂ ਬਾਰਾਂ ਸਾਲ ਦਾ ਬੱਚਾ, ਸੱਤਰ ਸਾਲ ਦਾ ਬਾਬਾ ਹਜ਼ਾਰ ਦਾ ਨੋਟ ਮੂੰਹ 'ਚ ਪਾ ਕੇ ਤੇ ਕੰਜਰੀ ਨਾਲ ਕਹਿੰਦਾ ਖਿੱਚ ਕੇ ਵਿਖਾ। ਇਹਨੂੰ ਕੌਣ ਪੁੱਛੇਗਾ? ਉਹਨੂੰ ਤਾਂ ਪੁੱਛ ਲੇਗਾ ਕੋਈ ਨਾ ਕੋਈ। ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਬਾਬੇ ਨੂੰ ਤਾਂ ਪੁੱਛ ਲਗਾ, ਬਾਬਾ ਤੇਰੀ ਪੰਜਾਂ ਸਾਲਾਂ ਦੀ ਉਮਰ, ਤੇਰੇ ਅੰਦਰ ਕਿੱਡੀ ਕੁ ਖਿੱਚ ਹੈ, ਤੇਰੇ ਕਰਕੇ ਰੱਬ ਧਰਤੀ ਤੇ ਆਇਆ ਤੇ ਹਰਨਾਕਸ਼ ਪਿਆ ਪਾੜਦਾ ਈ, ਕਿੱਡੀ ਕੁ ਤਾਕਤ ਰੱਖਦਾ ਹੈ? ਉਹਨੇ ਆਖਿਆ, ਮੇਰੀ ਰੱਬ ਨਾਲ ਯਾਰੀ, ਜਿਹਦੀ ਰੱਬ ਨਾਲ ਯਾਰੀ ਹੋਵੇ ਦੁਨੀਆ ਤੇ ਉਹਦਾ ਵਾਲ ਵਿੰਗਾ ਨਹੀਂ ਹੁੰਦਾ। ਮਿਰਗੀ ਪੇਖੰਤ ਬਦਕ ਪਰਹਰੇਣ ਲਖੇ ਆਵਦ ਆਹੂ ਯਾਸਰ ਖੇਣ ਗੋਪਾਲੇ। ਨਾਨਕ ਰੋਮ ਨਾ ਛੇਦੇ ਤੇ ਬਹੁ ਜਤਨ ਕਰਤਾ ਬਲਵੰਤ ਕਾਰੀ। ਸੇਵੰਤ ਸੂਰਾ ਚਤੁਰ ਦਿਸੇ ਹੋਵੰਤ ਆਗਿਆ ਭਗਵਾਨ ਪੁਰਖੈ। ਨਾਨਕ ਕੀਟੀ ਸਾਚ ਅਕਰਖ ਤੇ। ਨਾਨਕ ਨਿਰੰਕਾਰੀ ਨੇ ਆਖਿਆ, ਜਦੋਂ ਪ੍ਰਮਾਤਮਾ ਆਪਣੀ ਆਈ ਤੇ ਆਵੇ ਬੜਾ ਕੁਝ ਕਰ ਦਿੰਦਾ ਕਾਕਾ। ਪਾਣੀ ਨਿਵਾਨ ਵਾਲੇ ਪਾਸੇ ਨੂੰ ਤਾਂ ਆਉਂਦਾ ਈ, ਇਹਦਾ ਮੇਨ ਧੁਰਾ ਧਰਤੀ ਹੈ। ਐਵੇਂ ਤਿਵੇਂ ਜੀਵ ਰੂਪੀ ਆਤਮਾ ਦਾ ਮੇਨ ਧੁਰਾ ਜੇ ਪਰਮਾਤਮਾ। ਮੈਂ ਪਹਿਲਾਂ ਵੀ ਕਿਹਾ, ਸੌ ਹੱਥ ਰਸਾ ਸਿਰੇ ਤੇ ਗੰਢ, ਜਿੰਨਾ ਗੁੜ ਓਨਾ ਮਿੱਠਾ। ਇਹਦਾ ਮੇਨ ਧੁਰਾ ਪਰਮਾਤਮਾ ਹੈ। ਦੁਨੀਆ ਨਾਸਵੰਤ ਹੈ, ਜਿੰਨਾ ਚਿਰ ਪਰਮਾਤਮਾ ਨਾਲ ਨਾ ਜੁੜੇ, ਅਬ ਕੀ ਛੁਟਕੀ ਠੌਰ ਨਾ ਠਾਓ। ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ। ਜਿਹੜਾ ਇਸ ਪੌੜੀ ਤੋਂ ਡਿੱਗ ਪੈਂਦਾ ਹੈ, ਉਹਦੇ ਜੰਮਣ ਤੇ ਮਰਨ ਦਾ ਗੇੜਾ ਕੱਟਿਆ ਜਾਂਦਾ ਹੈ। ਗੁਰੂ ਕੇ ਸਿੱਖੋ, ਮੈਂ ਤੁਹਾਡੇ ਨਾਲ ਇੱਕ ਗੱਲ ਆਰੰਭ ਕੀਤੀ ਸੀ, ਅੱਧੀ ਉਹ ਵਿੱਚ ਰਹਿ ਜਾਏਗੀ। ਮੇਰਾ ਮਨ ਕਰਦਾ ਵੀ ਉਹ ਵੀ ਇਸੇ ਨਾਲ ਹੀ ਸਾਖੀ ਰਲਦੀ ਹੈ ਜੀ। ਇਹੀ ਜੇ ਮੈਂ ਕੰਪਲੀਟ ਕਰਦਿਆਂ ਖਡੂਰ ਦੀ ਧਰਤੀ ਦੀ ਬੰਦੇ ਦੇ ਕਰਮ ਕਿਵੇਂ ਬਦਲਦੇ ਨੇ, ਮਾਤਾ ਸੁਲੱਖਣੀ ਦੇ ਕਿਵੇਂ ਬਦਲੇ, ਅੱਧੀ ਮੇਰੀ ਆਰੰਭ ਹੋਈ ਹੈ। ਉੱਥੋਂ ਦਾ ਚੌਧਰੀ ਪੀ ਕੇ ਦਾਰੂ ਤੇ ਤਪਿਆਣੇ ਦੀ ਧਰਤੀ ਵੱਲ ਨੂੰ ਕਰਕੇ ਮੂੰਹ ਜਦੋਂ ਮਾਰਦਾ ਨਾ ਚਾਂਗਰ, ਸੇਵਾਦਾਰ ਨੇ ਆਖਿਆ, ਬਾਬਾ ਜੀ ਮਲੂਕੇ ਦੀ ਆਵਾਜ਼ ਹੈ, ਚਾਂਗਰਾਂ ਪਈਆਂ ਮਾਰਦਾ ਜੇ। ਦੀਨ ਦੁਨੀਆ ਦੇ ਮਾਲਕ ਨੇ ਆਖਣਾ, ਸਿੱਖਾ ਤੂੰ ਚਾਂਗਰਾਂ ਕਿਉਂ ਸੁਣਦਾ ਓਏ? ਤੂੰ ਨਾਮ ਸੁਣਿਆ ਕਰ, ਤੂੰ ਚਾਂਗਰਾਂ ਨਾ ਸੁਣਿਆ ਕਰ, ਜਿਹੜਾ ਮਾਰਦਾ ਉਹ ਕੁਦਰਤ ਢਾਵੇਗੀ ਉਹਨੂੰ। ਸਮਾਂ ਪਿਆ, ਬੜਿਆਂ ਨੇ ਆਖਿਆ, ਉਹ ਚੌਧਰੀ ਆ ਏਦਾਂ ਨਾ ਕਰਿਆ ਕਰ, ਇਹ ਰੱਬ ਦਾ ਘਰ ਹੈ। ਰੱਬ ਦੇ ਘਰ ਆ ਕਰਕੇ ਜੇ ਚੰਗਾ ਨਹੀਂ ਕਰੀਦਾ ਤੇ ਮਾੜਾ ਵੀ ਨਹੀਂ ਕਰੀਦਾ, ਜੇ ਚੰਗਾ ਨਹੀਂ ਨਾ ਕਰੀਦਾ ਤੇ ਮਾੜਾ ਵੀ ਨਾ ਕਰ। ਜੇ ਕਿਸੇ ਨੂੰ ਚੁੱਕਣ ਜੋਗਾ ਨਹੀਂ ਤੇ ਕਿਸੇ ਨੂੰ ਸੁੱਟ ਵੀ ਨਾ। ਤੇਰੇ ਕਰਕੇ ਜੇ ਕੋਈ ਡਿੱਗ ਪਿਆ ਨਾ, ਯਾਦ ਰੱਖੀ ਉਹਦੇ ਕੋਲ ਮੁੜ ਕੇ ਚੜਿਆ ਨਹੀਂ ਜਾਣਾ ਤੇ ਤੇਰਾ ਕਰਮ ਲਿਖਿਆ ਜਾਣਾ। ਜਦੋਂ ਕਰਮ ਲਿਖਿਆ ਜਾਣਾ ਨਾ ਤੇ ਕਰਮ ਗਤੀ ਬਲਵਾਨ ਹੋਇਆ ਕਰਦੀ ਹੈ। ਕਹਿੰਦੇ ਨੇ ਮਲੂਕੇ ਨੇ ਚਾਂਗਰ ਮਾਰਨੀ, ਉਹਨੇ ਆਖਿਆ ਜਾ ਚਲੇ ਜਾਓ, ਅੱਠਾਂ ਪਿੰਡਾਂ ਦਾ ਪਰਗਨਾ ਤਰਦਾ ਮੇਰੇ ਕੋਲ, ਅੱਠਾਂ ਪਿੰਡਾਂ ਦਾ ਚੌਧਰੀ।
ਉਹਨੂੰ ਹੰਕਾਰ ਹੋਇਆ, ਕੁਦਰਤ ਨੇ ਖੇਡ ਖੇਡੀ, ਉਹਦੇ ਸਰੀਰ ਤੇ ਹੋ ਗਿਆ ਕੋਹੜ, ਉਹਨੂੰ ਚੱਲ ਗਏ ਕਿਰਮ। ਹੁਣ ਰਿਸ਼ਤੇਦਾਰਾਂ ਨੇ ਜਿੰਨਾ ਕੁ ਪੈਸਾ ਹੈਗਾ ਸੀ ਲਾ ਦਿੱਤਾ। ਜਦੋਂ ਬਿਮਾਰੀ ਲੰਮੀ ਚੱਲ ਜੇ ਨਾ ਲੰਮੀ, ਉਦੋਂ ਆਪਣੇ ਵੀ ਛੱਡਦੇ ਵੇਖੇ ਨੇ। ਮੰਜਾ ਬਾਬਿਆਂ ਦੇ ਡੇਰੇ ਤੇ ਪਏ ਨੇ ਬੰਬੇ ਦੀ ਧਰਤੀ ਦੇ ਉੱਤੇ, ਕੈਂਸਰ ਦਾ ਇਲਾਜ ਕਰਾਉਣ ਜਾਂਦੇ ਨੇ। ਉੱਥੇ ਸਾਧੂਆਂ ਨੇ ਬਹੁਤ ਵੱਡੀ ਸਰਾਂ ਬਣਾਈ ਹੈ ਟਾਟਾ ਹਸਪੀਟਲ ਦੇ ਲਾਗੇ, ਕਿਉਂਕਿ ਪੰਜਾਬੀ ਭਰਾ ਕੋਈ ਵੀ ਵਰਗ ਜਾਂਦਾ ਸੀ, ਸੜਕਾਂ ਤੇ ਸੌਂਦੇ ਸਨ, ਰਹਿਣ ਨੂੰ ਥਾਂ ਨਹੀਂ। ਉੱਥੇ ਸਰਾਂ ਬਣਾਈ ਜੇ, ਉੱਥੇ ਛੱਡ ਕੇ ਵੀ ਭੱਜਦੇ ਵੇਖੇ ਨੇ। ਜਿਹਦਾ ਰੋਗ ਲੰਮਾ ਹੋ ਜਾਂਦਾ ਨਾ, ਉਹਦੇ ਆਪਣੇ ਛੱਡ ਜਾਂਦੇ ਨੇ। ਮਲੂਕੇ ਨੂੰ ਕੀੜੇ ਪੈ ਗਏ, ਇਹਦਾ ਮੰਜਾ ਚੁੱਕਿਆ। ਜਦੋਂ ਤੁਸੀਂ ਖਡੂਰ ਜਾਓ ਤੇ ਮਗਲਾਣੀ ਨੂੰ ਰਾਹ ਜਾਂਦਾ, ਉਦੋਂ ਉਹਨੂੰ ਕਹਿੰਦੇ ਤਰਸਤਾ, ਤਿੰਨ ਰਾਹ, ਉੱਥੇ ਰੱਖ ਦਿੱਤਾ ਮੰਜਾ। ਲੰਘਦੇ ਵੜਦੇ ਦਾ ਘੱਟਾ ਪੈਣਾ ਤੇ ਸਰੀਰ ਹੋਰ ਗੁੰਮ ਹੋਇਆ। ਕੋਈ ਮਿੱਤਰ ਪਿਆਰਾ ਆਇਆ, ਉਹਨੇ ਆਖਿਆ ਮਲੂਕਿਆ ਯਾਦ ਰੱਖੋ, ਵੀਹ ਸਾਲ ਪਹਿਲਾਂ ਮੈਂ ਤੈਨੂੰ ਆਖਿਆ ਬਾਬੇ ਦਾ ਘਰ ਹੈ, ਤੂੰ ਨਹੀਂ ਮੰਨੀ ਮੇਰੀ ਇੱਕ ਵੀ। ਹੁਣ ਸੁਣਾ, ਜਦੋਂ ਕੁਦਰਤ ਖੇਡ ਖੇਡਦੀ ਨਾ, ਇਹੋ ਹੀ ਖੇਡਦੀ ਹੈ। ਉਹਨੇ ਤਰਲਾ ਕੀਤਾ, ਠੀਕ ਹੈ, ਇੱਕ ਵੇਰਾ ਮੇਰਾ ਮੰਜਾ ਤਪਿਆਣੇ ਦੀ ਧਰਤੀ ਤੇ ਦਿਖਾ, ਮੈਨੂੰ ਦਰਸ਼ਨ ਤਾਂ ਕਰਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ। ਉਹਨੇ ਮਿੱਤਰ ਪਿਆਰਿਆਂ ਨੂੰ ਆਵਾਜ਼ ਮਾਰੀ, ਤਪਿਆਣੇ ਦੀ ਧਰਤੀ ਤੇ ਗਿਆ, ਸਰੋਵਰ ਦੇ ਕੰਢੇ ਤੇ ਮੰਜਾ ਰੱਖਿਆ ਤੇ ਭਾਈ ਵੀਰ ਸਿੰਘ ਜੀ ਲਿਖਦੇ, ਤੁਹਾਡੇ ਵਡੇਰੇ ਦਾ ਤਪ ਕਿੱਡਾ ਹੈ। ਜਦੋਂ ਤਪਿਆਣੇ ਦੀ ਧਰਤੀ ਤੋਂ ਤਪ ਕਰਕੇ ਬਾਹਰ ਨੂੰ ਆਉਂਦੇ ਨੇ, ਉਹਨਾਂ ਦੀ ਨਿਗਾਹ ਵਿੱਚ ਨਿਗਾਹ ਪੈ ਜੇ ਤੇ ਬੰਦੇ ਦੇ ਰੋਗ ਕੱਟੇ ਜਾਂਦੇ ਨੇ। ਤਪਿਆਣੇ ਦੀ ਧਰਤੀ ਤੇ ਤਪ ਕਰਕੇ ਆਏ, ਨੇਤਰਾਂ 'ਚ ਰਸ, ਮਲੂਕੇ ਦੀ ਆਵਾਜ਼ ਪਈ। ਜਦੋਂ ਮਲੂਕੇ ਦੇ ਲਾਗੇ ਪਏ ਤੇ ਉਹਦੀ ਨਿਗਾਹ ਪਈ ਤੇ ਉਹਦੇ ਸਰੀਰ 'ਚ ਹਰਕਤ ਆਈ, ਉਹਨੇ ਰਿੜ ਕੇ ਸਰੀਰ ਤੇ ਮੱਥਾ ਟੇਕਿਆ। ਭਾਈ ਵੀਰ ਸਿੰਘ ਜੀ ਲਿਖਦੇ, ਸੱਜੇ ਪੈਰ ਦਾ ਅੰਗੂਠਾ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਮਲੂਕੇ ਦੇ ਮੱਥੇ ਨੂੰ ਲੱਗਾ, ਉਹਦੇ ਕਰਮ ਰੋਗ ਕੱਟੇ ਗਏ, ਸਰੀਰ ਨੌ ਬਰ ਨੌ ਹੋ ਗਿਆ। ਮਲੂਕਿਆ ਇਹ ਕੀ ਖੇਡਾਂ ਖੇਡਦਾ ਫਿਰਦਾ ਓਏ? ਉਹਨੇ ਆਖਿਆ ਬਾਬਾ ਭੁੱਲ ਗਿਆ, ਅੱਜ ਤੋਂ ਨਹੀਂ ਖੇਡਦਾ, ਦੱਸ ਕਿਹੜੀ ਸੇਵਾ ਕਰਨੀ ਹੈ? ਨਾਨਕ ਨਿਰੰਕਾਰੀ ਹੱਸ ਕੇ ਮੋਢੇ ਤੇ ਹੱਥ ਰੱਖਿਆ, ਕਹਿੰਦੇ ਤੇਰੇ ਕੋਲ ਮਾਮਲਾ ਤਰਦਾ ਓਏ, ਏਦਾਂ ਨਾ ਕਰਿਆ ਕਰ, ਦਸਵੰਧ ਕੱਢਿਆ ਕਰ ਜਾਂ ਬੁੱਲੇ ਲੁੱਟ। ਦੋ ਗੱਲਾਂ ਦਾ ਧਿਆਨ ਰੱਖੀ, ਇੱਕ ਤਮਾਕੂ ਦਾ ਸੇਵਨ ਨਾ ਕਰੀ ਤੇ ਇੱਕ ਮੱਧ ਦਾ ਸੇਵਨ ਨਾ ਕਰੀ, ਦਾਰੂ ਨਾ ਪੀਵੀਂ, ਤਮਾਕੂ ਦਾ ਸੇਵਨ ਨਾ ਕਰੀ, ਜਾਂ ਜਿੱਥੇ ਬੁੱਲੇ ਲੁੱਟਣੇ ਲੁੱਟ, ਤਿੰਨ ਤੇਰੀਆਂ ਚੌਧਰਾਂ ਬਣੀਆਂ ਰਹਿਣਗੀਆਂ। ਅੱਠ ਸਾਲ ਲੰਘੇ, ਅੱਠ ਸਾਲ ਨਾ ਮਿਰਗੀ ਦਾ ਦੌਰਾ ਪਿਆ, ਨਾ ਕੋਹੜ ਦਾ ਰੋਗ ਹੋਇਆ। ਤੂਤੀ ਬੋਲਦੀ ਸੀ, ਤੂਤੀ ਮਲੂਕੇ ਚੌਧਰੀ ਦੀ। ਅੱਠ ਸਾਲ ਲੰਘ ਗਏ, ਅੱਠਾਂ ਸਾਲਾਂ ਬਾਅਦ ਸੰਗਤ ਹੋ ਗਈ ਮਾੜਿਆਂ ਦੀ। ਮਾੜਾ ਕਿਦਾਂ ਦਾ ਹੈ? ਬਾਬਾ ਕਬੀਰ ਜੀ ਕਹਿੰਦੇ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਏ ਸਾਕਤ ਸੰਗ ਨਾ ਏਰ। ਬਾਬੇ ਕਬੀਰ ਨੇ ਆਖਿਆ ਮਾੜੇ ਬੰਦੇ ਦੀ ਸੰਗਤ ਏਦਾਂ ਜਿਵੇਂ ਬੇਰੀ ਦਾ ਰੁੱਖ, ਕੇਲੇ ਦੇ ਪੱਤੇ ਹਵਾ ਦੇ ਮਜ਼ੇ ਲੈਣ ਨੂੰ ਝੁੱਲਦੇ ਨੇ, ਉਹਦੇ ਕੰਡੇ ਪਾੜ ਕੇ ਸੁੱਟ ਦਿੰਦੇ ਨੇ। ਮਾੜੇ ਬੰਦੇ ਦਾ ਸੰਗ ਹੋ ਗਿਆ। ਮਲੂਕਿਆ ਅੱਠਾਂ ਸਾਲਾਂ ਬਾਅਦ ਆਏ ਆ, ਤੇਰੀਆਂ ਚੌਧਰਾਂ ਬਣੀਆਂ ਰਹਿਣਗੀਆਂ, ਮਾਮਲਾ ਪੰਡਾਂ ਨਾਲ ਬੰਨ੍ਹ ਕੇ ਲੈ ਕੇ ਆਏ ਆ, ਤੂੰ ਨਹੀਂ ਕਰਨਾ, ਸਾਡਾ ਤਾਂ ਪ੍ਰਬੰਧ ਕਰ, ਕੰਜਰੀ ਦਾ ਪ੍ਰਬੰਧ ਕਰ, ਮੱਧ ਦਾ ਪ੍ਰਬੰਧ ਕਰ, ਦਾਰੂ ਦਾ ਸੇਵਨ ਕਰ, ਕਬਾਬ ਦਾ ਪ੍ਰਬੰਧ ਕਰ। ਅਸੀਂ ਤੇਰੇ ਕੋਲ ਪੰਡਾਂ ਨਾਲ ਮਾਮਲਾ ਲੈ ਕੇ ਆਏ ਆ। ਜੇ ਤੈਨੂੰ ਤੇਰੇ ਗੁਰੂ ਨੇ ਵਰਜਿਆ ਤੇ ਕੋਈ ਗੱਲ ਨਹੀਂ, ਤੈਨੂੰ ਨਹੀਂ ਆਖਾਂਗੇ। ਇਹਦੀ ਸੰਗਤ ਹੋ ਗਈ ਮਾੜਿਆਂ ਦੀ। ਤੁਸੀਂ ਕਹਿੰਦੇ ਨਾ ਮਾੜਾ ਬੰਦਾ ਕੀ ਕਰਦਾ ਹੈ, ਆ ਵੇਖਿਓ ਕੀ ਕਰਦਾ ਜੇ ਮਾੜਾ ਬੰਦਾ। ਅੱਠਾਂ ਸਾਲਾਂ ਦੀ ਮਿੱਤਰਤਾਈ ਨਾਨਕ ਨਿਰੰਕਾਰੀ ਨੇ ਅਗਲੇ ਘਰੋਂ ਖਿੱਚ ਕੇ ਲਿਆਂਦਾ ਹੋਵੇ, ਮੋਢੇ ਤੇ ਹੱਥ ਰੱਖਿਆ ਹੋਵੇ ਤੇ ਦੋ ਗੱਲਾਂ ਤੋਂ ਮਨਾ ਕੀਤਾ ਹੋਵੇ, ਦਾਰੂ ਨਾ ਪੀਵੀਂ ਤੇ ਤਮਾਕੂ ਦਾ ਸੇਵਨ ਨਾ ਕਰੀਂ। ਬੁੱਲੇ ਲੁੱਟ ਚੌਧਰੀਆ, ਬੁੱਲੇ ਲੁੱਟ, ਦੁਨੀਆ ਦੀਆਂ ਤਾਕਤਾਂ ਤੇਰੇ ਪਹਿਰੇ ਤੇ ਬਣੀਆਂ ਰਹਿਣਗੀਆਂ। ਏਡੀ ਵੱਡੀ ਕਰਾਮਾਤ ਘੁੰਮਦੀ ਹੋਵੇ ਤੇ ਅੱਠ ਸਾਲ ਵੀ ਲੰਘ ਜਾਣ ਤੇ ਬੰਦੇ ਮਾੜੇ ਮਿਲ ਜਾਣ। ਮੱਧ ਲਿਆਂਦੀ ਗਈ, ਕੰਜਰੀ ਦਾ ਨਾਚ ਹੋਇਆ, ਦਾਰੂ ਪੀਤੀ ਗਈ, ਤਿੰਨ ਪਹਿਰ ਰਾਤ ਚਲੀ ਗਈ। ਜਦੋਂ ਕਬਾਬ ਮੁੱਕ ਗਿਆ, ਮੱਧ ਮੁੱਕ ਗਈ, ਸਾਰਾ ਕੁਝ ਠੱਪ ਹੋ ਗਿਆ ਤੇ ਇੱਕ ਪਹਿਰ ਰਾਤ ਰਹਿ ਗਈ, ਤਿੰਨ ਪਹਿਰ ਰਾਤ ਉੱਜੜ ਗਈ ਹੈ। ਉਹਨਾਂ ਦੇ ਵਿੱਚੋਂ ਝਵਾਲ ਵਾਲੇ ਚੌਧਰੀ ਨੇ ਕਿਤੇ ਗਲਾਸੀ 'ਚ ਘੁੱਟ ਕੁ ਪਾਈ ਸੀ, ਉਹਨੇ ਆਪਣੇ ਕੋਲ ਰੱਖੀ ਵੀ ਅੱਜ ਮਿੱਤਰ ਨੂੰ ਪਿਉਣੀ ਪਿਉਣੀ ਹੈ। ਇਹਦੇ ਕੋਲ ਚਲਿਆ ਗਿਆ ਮਲੂਕਿਆ, ਬਾਹਰ ਨਿਕਲ ਕੇ ਵੇਖ, ਰਸ ਠੰਡਾ ਪੈ ਗਿਆ ਜੀ, ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਮੇਰੀ ਤੇਰੇ ਨਾਲ ਮਿੱਤਰਤਾਈ ਹੈ, ਮੈਂ ਤੇਰੇ ਲਾਗੇ ਆ, ਆ ਘੁੱਟ ਕੁ ਪੀ ਲਾ, ਮੈਂ ਤੇਰੇ ਵਾਸਤੇ ਰੱਖੀ ਹੈ। ਅੰਦਰ ਵੜ ਕੇ ਬੈਠਾ ਰਹੀ, ਗੁਰੂ ਨੂੰ ਕਿਹੜਾ ਪਤਾ ਲੱਗਣਾ ਤੂੰ ਮੱਧ ਪੀਤੀ ਹੈ। ਮਲੂਕੇ ਦੀ ਸੰਗਤ ਹੋ ਗਈ ਮਾੜਿਆਂ ਦੀ, ਇਹਨੇ ਗਲਾਸੀ ਚੋਂ ਅੰਦਰ ਕੀਤੀ। ਗੁਰਬਾਣੀ ਕਹਿੰਦੀ ਜਦੋਂ ਅੰਦਰ ਗਈ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਖਾਏ। ਇਹ ਮਹੱਲਾਂ ਤੇ ਚੜ੍ਹ ਗਿਆ। ਇਹਨੇ ਤਪਿਆਣੇ ਵੱਲ ਨੂੰ ਮੂੰਹ ਕਰਕੇ ਜਦੋਂ ਚਾਂਗਰ ਮਾਰੀ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਿਨ ਦੇ ਚੜ੍ਹਾਅ ਦੇ ਨਾਲ ਤਪ ਕਰਕੇ ਬਾਹਰ ਆ ਰਹੇ ਸਨ। ਆਵਾਜ਼ ਪਈ, ਸੇਵਾਦਾਰ ਨੇ ਆਖਿਆ, ਬਾਬਾ ਜੀ ਮਲੂਕੇ ਚੌਧਰੀ ਦੀ ਆਵਾਜ਼ ਹੈ, ਮੈਨੂੰ ਲੱਗਦਾ ਇਹਨੇ ਮੱਧ ਪੀ ਲਈ ਹੈ। ਦੂਜੀ ਵੇਰਾ ਫੇਰ ਕਹਿੰਦਾ, ਉਹ ਗੁਰੂਆ ਤੇਰੀ ਸਿੱਖੀ ਛੱਡੀ, ਨਾਲੇ ਚਾਂਗਰ ਮਾਰੀ। ਜਦੋਂ ਤੀਜੀ ਵੇਰਾ ਆਖਿਆ, ਗੁਰੂਆ ਤੇਰੀ ਸਿੱਖੀ ਛੱਡੀ, ਇਧਰੋਂ ਤਿੰਨਾਂ ਲੋਕਾਂ ਦੇ ਮਾਲਕ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਤਪਿਆਣੇ ਦੀ ਧਰਤੀ ਤੇ ਖਲੋ ਕੇ ਮਲੂਕੇ ਵੱਲ ਨੂੰ ਮੂੰਹ ਕੀਤਾ, ਚੰਗਾ ਮਲੂਕਿਆ, ਜੇ ਤੂੰ ਸਾਡੀ ਸਿੱਖੀ ਛੱਡੀ, ਅਸਾਂ ਤੇਰੀ ਮਿਰਗੀ ਛੱਡੀ। ਮਿਰਗੀ ਦਾ ਦੌਰਾ ਪੈ ਗਿਆ, ਉੱਤੋਂ ਡਿੱਗਾ, ਧੌਣ ਦਾ ਮਣਕਾ ਟੁੱਟ ਗਿਆ, ਪੱਲੇ ਕੱਖ ਨਹੀਂ ਪਿਆ। ਦੱਦੈ ਦੋਸ਼ ਨਾ ਦੀਜੈ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਬਣਦਾ ਕੀ ਹੈ? ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ, ਤੁਮ ਸਮਸਰ ਨਹੀਂ ਦਿਆਲ, ਮੋਹਿ ਸਮਸਰ ਪਾਪੀ। ਬਣਦਾ ਕੀ ਹੈ? ਨਰਪ ਕੰਨਿਆ ਕੇ ਕਾਰਨੇ, ਇੱਕ ਭਇਆ ਪੇਖ ਤਾਰੀ, ਕਾਮਾ ਰਥੀ ਸਵਾਰਥੀ ਵਾਕੀ ਪੈ ਸਵਾਰੀ। ਤਬ ਗੁਣ ਕਹਾਂ ਜਗਤ ਗੁਰਾ, ਜੋ ਕਰਮ ਨ ਨਾਸੇ, ਸਿੰਘ ਸ਼ਰਨ ਕਤ ਜਾਈਐ ਜੋ ਜੰਬਕ ਗਰਾਸੇ। ਏਕ ਬੂੰਦ ਜਲ ਕਾਰਨੇ ਚਾਤਰਕ ਦੁਖ ਪਾਵੇ, ਪ੍ਰਾਣ ਗਏ ਸਾਗਰ ਮਿਲੇ ਪੁਨ ਕਾਮ ਨਾ ਆਵੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੂੜ ਮੂਏ ਨੌਕਾ ਮਿਲੇ ਕੋ ਕਹਾਂ ਚੜਾਵੋ। ਮੈਂ ਨਾਹੀ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਜਦੋਂ ਆ ਅਵਸਥਾ ਬਣਦੀ ਹੈ ਉਦੋਂ ਪੁਕਾਰ ਨਿਕਲਦੀ ਹੈ, ਮਹਾਰਾਜ ਮਨ ਵਸ ਆਵੇ ਨਾਨਕਾ ਤੇ ਪੂਰਨ ਕਿਰਪਾ ਹੋਏ, ਤੇਰੀ ਪੂਰਨ ਰਹਿਮਤ ਹੋ ਜਾਵੇ, ਮਨ ਰੂਪੀ ਭਾਂਡਾ ਗੁਰੂ ਰੂਪੀ ਸਾਗਰ ਵੱਲ ਨੂੰ ਟੇਢਾ ਹੋ ਜਾਵੇ, ਇਹਦੇ ਅੰਦਰ ਨਾਮ ਦੀ ਝਲਕ ਪੈ ਜਾਵੇ। ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ ਉਹ ਤਤ ਬੇਤੇ ਬਣ ਜਾਂਦੇ ਨੇ। ਉਹਨਾਂ ਦੀ ਪਰਮਾਤਮਾ ਨਾਲ ਗੱਲ ਹੈ। ਪਰਮਾਤਮਾ ਦਿਖਦਾ ਨਹੀਂ, ਪਰਮਾਤਮਾ ਵਰਤਦਾ ਜੇ। ਪਰਮਾਤਮਾ ਦਿਖਦਾ ਨਹੀਂ, ਦਿਖਦਾ ਹੈ। ਇਹ ਦੋ ਸਵਾਲ ਨੇ। ਪਰਮਾਤਮਾ ਦਿਖਦਾ ਨਹੀਂ, ਪਰਮਾਤਮਾ ਦਿਖਦਾ ਹੈ। ਜਿਨ੍ਹਾਂ ਨੂੰ ਨਹੀਂ ਦਿਖਦਾ ਉਹ ਭੌਂਕੀ ਤੁਰੇ ਜਾਂਦੇ ਨੇ, ਸਰੋਵਰ ਹੀ ਹੈ ਨਹੀਂ। ਜਿਨ੍ਹਾਂ ਨੂੰ ਦਿਖਦਾ ਹੈ ਉਹਨਾਂ ਦੀ ਅਵਸਥਾ ਇਹ ਹੈ, ਉਦੋਂ ਦਿਖਦਾ ਜਦੋਂ ਕੱਖ ਨਾ ਦਿਖੇ, ਜਦੋਂ ਅਜੇ ਮਹਿਲ ਮਾੜੀਆਂ ਦਿਖਦੇ ਨੇ, ਪਿੰਡ ਦਾ ਸਰਪੰਚ ਦਿਖਦਾ ਹੈ, ਨਸ਼ਾ ਭਾਵੇਂ ਜਿੰਨਾ ਮਰਜ਼ੀ ਕੋਈ ਵੇਚੀ ਜਾਵੇ ਕੋਈ ਨਹੀਂ ਦਿਖਦਾ। ਜਦੋਂ ਇਹ ਚੀਜ਼ਾਂ ਦਿਖਦੀਆਂ ਉਦੋਂ ਕੱਖ ਨਹੀਂ ਦਿਖਦਾ, ਤੇ ਜਦੋਂ ਇਹਨਾਂ ਚੀਜ਼ਾਂ ਤੋਂ ਉੱਪਰ ਹੋ ਕਰਕੇ ਵੇਖਦੇ ਹੋ ਪਰਮਾਤਮਾ ਦਿਖਦਾ ਜੇ, ਪਰਮਾਤਮਾ ਗੱਲਾਂ ਕਰਦਾ ਜੇ। ਬਾਬੇ ਧੰਨੇ ਨੂੰ ਪੁੱਛਿਆ, ਬਾਬਾ ਤੇਰਾ ਗੁਜ਼ਾਰਾ ਕਿੰਨਾ ਕੁ ਹੈ? ਉਹ ਕਹਿੰਦਾ, ਇੱਕ ਬਾਬਾ ਧੰਨਾ ਜੀ ਕਹਿੰਦੇ ਨੇ, ਇੱਕ ਗਊ ਪੈਸ ਲਵੇਰੀ ਜਨ ਕੀ ਤੁਰੀ ਚੰਗੇਰੀ। ਗੁਰੂ ਕੇ ਸਿੱਖੋ, ਬਾਬੇ ਧੰਨੇ ਦੇ ਹਿਰਦੇ ਦੀ ਪੁਕਾਰ, ਨਾਨਕ ਨਿਰੰਕਾਰੀ ਦੇ ਘਰ ਦੀ ਪੁਕਾਰ, ਉਹਦੀ ਖਿੱਚ, ਬਾਬੇ ਧੰਨੇ ਦੀ ਖਿੱਚ, ਬਾਬੇ ਰਵਿਦਾਸ ਦੀ ਖਿੱਚ। ਰਵਿਦਾਸ ਢਮੰਤਾ ਢੋਰ ਨੀਤ ਜਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਬਾਰ ਬ੍ਰਹਮ, ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਸਾਰੀਆਂ ਗੱਲਾਂ ਖਿੱਚ ਕਰਕੇ ਹੋਇਆ ਕਰਦੀਆਂ ਨੇ। ਗੁਰਮਤਿ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ। ਤੁਸਾਂ ਮਨੋਬਿਰਤੀਆਂ ਇਕਾਗਰ ਕਰਕੇ ਸੁਣਿਆ, ਤੁਹਾਡਾ ਧੰਨਵਾਦ। ਗਲਾ ਸਾਥ ਨਹੀਂ ਦਿੰਦਾ ਸੀ, ਪਰ ਤੁਹਾਡੀ ਰਹਿਮਤ ਹੋ ਗਈ ਹੈ, ਸੰਗਤ ਨੇ ਕਿਰਪਾ ਕਰ ਦਿੱਤੀ। ਤਰਲੋਕੀ ਦਾ ਮਾਲਕ ਵਿਚਰਿਆ ਹੈ, ਰੰਗ ਮੇਲਾ ਬਣ ਗਿਆ ਹੈ। ਜੀ ਆਇਆਂ ਨੂੰ, ਨਾਮ ਜਪਿਆ ਕਰੋ, ਬੰਦਗੀ ਕਰਿਆ ਕਰੋ, ਢਾਈ ਘੰਟੇ ਦਸਵੰਧ ਕਰਿਆ ਕੱਢਿਆ ਕਰੋ। ਗੁਰੂ ਕੇ ਸਿੱਖੋ, ਫਿਰ ਹੀ ਪਰਮਾਤਮਾ ਦੀ ਮੰਜ਼ਲ ਹੈ। ਇਹ ਦੁਨੀਆ ਨਾਸਵੰਤ ਹੈ, ਕ੍ਰਾਂਤੀ ਦੇ ਮੋੜ ਤੇ ਖੜੀ ਹੈ।
ਅੱਗ ਦੇ ਘਰ ਤੇ ਖੜੀ ਹੈ, ਬਰੂਦ ਦੇ ਢੇਰ ਤੇ ਖੜੀ ਹੈ, ਪਤਾ ਕੋਈ ਨਹੀਂ ਕੀ ਹੋ ਜਾਣਾ ਹੈ। ਇੱਕ ਕੇਵਲ ਤੇ ਕੇਵਲ ਪੱਲੇ ਨਾਮ ਜਾਵੇਗਾ। ਜਲ ਨਹੀਂ ਡੋਬੇ, ਤਸਕਰ ਨਹੀਂ ਲੇਵੇ, ਪਾਹੇ ਨਾ ਸਕੈ ਜਾਲੇ, ਉਹਨੂੰ ਕੁਝ ਵੀ ਸੜਦਾ ਨਹੀਂ। ਗੁਰਮਤਿ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।